ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਲੋ ਬਾਈ।
ਲੈ, ਆਹ ਬੀਜੀ ਇਹਦੇ ਵੀ।
ਇਹ ਬੀਜੀ ਆ, ਤਾਂ ਬੀਜਣੀ ਪਈ ਆ, ਉਹ ਸਿੱਧੀ ਜੰਮੀ ਆ, 75 0। 1100-1200 ਰੁਪਏ ਦੇ ਉੱਪਰ ਥੈਲੀ ਮਿਲੀ ਆ ਉਹ, 1100-1200 ਰੁਪਏ ਕਿਲੋ ਬੀਜ।
ਹਾਂ।
ਹਾਂ, 7501 ਆ।
ਇਹਨੇ ਪਰ ਵੀ ਲਾਈ ਦੀ ਪਹਿਲਾਂ?
ਪਰ ਲਾਈ ਤੀ 75 ਜੀ, 7301। ਉਹ 75 0 ਸਿੱਧੀ ਜੰਮੀ ਆ।
ਆਹ ਪਰਸੋਂ ਬੀਜੀ ਇੱਕ ਕੱਲ?
ਇਹ ਪਰਸੋਂ।
ਪਰਸੋਂ ਬੀਜੀ ਆ, ਤਾਂ ਹੀ ਰਹੀ।
ਸਾਰੀ ਜੰਮੀ ਆਈ।
ਜੰਮੀ ਐ।
ਇਹ ਕਿਹੜਾ ਬੀਜ ਆ ਫਿਰ? ਉਹੀ ਬੀਜ ਆ?
ਕਿਹੜਾ? ਇਹ ਹੋਰ ਆ। ਇਹ 68 ਆ ਮੈਂ ਕਹਿੰਦਾ ਚਾਰ।
ਉਹ ਤਾਂ 2 ਕਿੱਲਿਆਂ ਦੀ ਆ।
ਉਹ ਦੋ ਵੀ ਨੀ ਲੱਗਣੇ, 3 ਕਿੱਲਿਆਂ ਦੀ ਬੀਜਿਆ ਤਾ ਇਹਨੇ।
ਆਹੋ, ਫਿਰ 2 ਕਿੱਲਿਆਂ ਦੀ ਆ, ਚੱਲ ਫਾਲ ਹੁਣ ਹੋ ਗਈ।
ਸਿੱਧੀ ਜ਼ਿਆਦਾ ਰਹਿ ਗਈ।
ਪਰਾਂ ਤੇ ਲਾਉਂਦਾ ਆ ਜਾਊਗਾ ਇੱਧਰ ਨੂੰ।
ਉਹ ਲਾ ਦੇਣੇ ਉਹਨੇ।
ਤਾਂ ਬਹੁਤ ਛੇਤੀ ਜੰਮੀ ਵੀ ਆ।
ਹੈਂ?
ਬਹੁਤ ਛੇਤੀ।
ਬਹੁਤ ਸਿੱਧੀ ਆ।
ਉਹ ਤਾਂ ਧਾਨਾਂ ਬਣਾ ਹੋਣੀ ਖੜੀ ਆ, ਜਿਹੜੇ ਡਰਿਲ ਨਾਲ ਗੇਰਦੇ ਆ।
ਸਿੱਧੀ ਪਈ, ਸਿੱਧੀ ਪਈ ਉਹ ਖੜੀ ਆ ਤਾਂ।
ਹਾਂ।
ਐ ਲੋਟ ਕੰਮ।
ਠੀਕ ਹੈ, ਚੱਲ ਦੋ ਤਾਂ ਲੱਗੂ, ਦੋ ਨਹੀਂ ਡੇਢ ਹੀ ਲੱਗੂਗਾ ਮੇਰੇ ਹਿਸਾਬ ਨਾਲ ਤਾਂ।
ਚੱਲ ਜਿੰਨਾ ਵੀ ਲੱਗਿਆ, ਬਥੇਰੀ ਬੀਜੀ ਹੋਈ।
ਸਿੱਧੀ ਬਹੁਤ ਹੋਈ ਯਾਰ,
ਬੀਜ 2 ਕਿੱਲੇ ਦੀ ਬੀਜਤੀ ਇਹਨੇ।
ਕਿਆ ਬੀਜ ਘੱਟ ਪਾਏ ਨੇ?
ਸਿੱਧੀ ਹੋ ਗਈ ਇਹ, ਪਤਾ ਨਹੀਂ ਕਿਆ ਸੀਨ ਹੋਇਆ ਇਹਦਾ, ਹਾਈਬ੍ਰਿਡ ਦਾ।
ਸੀਨ ਤਾਂ ਮੈਂ ਦੱਸ ਦਿੰਦਾ ਹੁਣੀ। ਬੀਜ ਘੱਟ ਪਿਆ ਪਿਆ।
ਯਾਰ ਇਹ 7501 ਇਹਦੇ ਮਾਮੇ ਦਾ 75, ਇਹਦੇ ਉਹਨੇ ਬੀਜੀ ਦੇ ਰਿਸ਼ਤੇਦਾਰ ਨੇ, ਉਹਦੇ ਵੀ ਸਿੱਧੀ ਜੰਮੀ ਇਹ।
ਉਹ ਬੀਜ ਘੱਟ ਆ, ਬੀਜ ਥੱਲੇ ਪਿਆ ਤਾਂ ਦਿਖੇ, ਜੇ ਨਹੀਂ ਜੰਮਿਆ। ਦੱਸ ਕਿੱਥੇ ਪਿਆ?
ਆਹੋ, ਬੀਜ ਤਾਂ ਦਿਖੇ।
ਬੀਜ ਤਾਂ ਦਿਖੇ।
ਮੰਨ ਲਾ ਬੀਜ ਨਹੀਂ ਹੋਇਆ, ਉਹ ਮਾਂ ਗੱਲ ਮੰਨਦੇ, ਛਿੱਟਾ।
ਬੀਜ ਘੱਟ ਪਾਇਆ ਹੋਣਾ।
ਬੀਜ ਘੱਟ ਪਾਇਆ ਹੋਣਾ ਇਹ।
ਤਾਂ ਤਿੰਨ ਥੈਲੀਆਂ।
ਜੇ ਹੁਣ ਬੀਜ ਰਹਿ ਜਾਵੇ, ਥੱਲੇ ਪਿਆ ਤਾਂ ਦਿਖੇ ਭਾਈ, ਹਾਂ ਰਹਿ ਗਿਆ, ਦਿਖਦਾ ਤਾਂ ਹੈ ਨਹੀਂ ਕਿਤੇ।
ਤਿੰਨ ਥੈਲੀਆਂ ਬੀਜੀਆਂ, 9 ਕਿਲੋ ਬੀਜ ਆ ਇਹ।
ਫਿਰ ਚੁੱਕ ਗਿਆ ਕੁਛ।
ਕਿਆ ਪਤਾ ਹੁਣ।
ਚੁੱਕ ਗਏ ਹੋਣੇ ਭਾਈ।
ਚੁੱਕ ਗਏ ਹੋਣੇ, ਦੱਸ ਕੇ ਫਿਰ ਕਿਹੜਾ ਬੀਜ ਪਿਆ ਉਹਦੇ ਬਗੈਰ?
ਦਿਖਦਾ ਨਹੀਂ ਕੋਈ ਬੀਜ ਹੁਣ ਤਾਂ।
ਫੇਰ?
ਦਾਣਾ ਹੋਇਆ ਵਾ ਸਾਰਾ।
ਜਿਹੜਾ ਹੈਗਾ ਉਹ ਜੰਮਿਆ ਪਿਆ।
ਤੇ ਜਾਂਬਰੇ ਖਾ ਗਿਆ ਅੱਜ।
ਹਾਈਬ੍ਰਿਡ ਖਾਣੀ।
ਚੂਚੇ ਜਾਗ ਗਏ ਹੋਣੇ।
ਆ ਦੇ ਜਿੱਥੇ ਛਿੱਟਾ ਦਿੱਤਾ ਉਹਨੇ ਆਹ ਵਿੱਚ ਕਿ ਲੱਗ ਆ ਉਹ।
ਮਹਿੰਗੀ ਖਾਣੀ ਉਹਨੇ।
ਬਾਕੀ ਤੁਹਾਨੂੰ ਦੂਈ ਦਿਖਾਉਣਾ, 7301।
ਯਾਰ ਤੂੰ ਵੀ ਦਿਖਾ ਲੈ, ਤੂੰ ਵੀ ਚੌਤਾਰ ਆਪਣਾ।
7301 ਪਲੱਸ 26।
ਪਲੱਸ 26। ਆ ਤੇਰੀ ਵੱਢ ਵਾਲੀ ਜਰੀ ਤੀ ਹੈ?
ਹਾਂ ਜੀ।
ਬਸ ਲਾਤਾ ਵਾਢਾ।
ਹੋਰ ਇੱਥੇ ਵੀ ਲਾਉਣੇ ਆ, ਪਨੀਰੀ ਆ ਜੀ, ਉਹ ਬੀਜੀ ਆ।
ਆ ਜਿਹੜੀ ਉੱਲੀ ਆ। ਆ ਪੱਟਾਂ ਵੀ ਥੋੜੇ ਸਾਫ਼ ਕਰ ਲੈ।
ਉਹ
ਫਿਰ ਕਹਿਣਾ ਚਾਚਾ ਦਵਾ ਲਾਈ ਜਾਂਦਾ। ਕਦ ਕਰਨੀ ਆ ਥਲੀਆਂ ਫਿਰ ਬਿਠਾ ਲੈਣਾ ਭਈਆ, ਸੱਤ ਦਿਹਾੜੀਆਂ ਲਾਉਂਦਾ ਤੇਰੇ ਥਾਈਂ।
ਉਹ ਕੱਖ ਆਏ ਤਾਂ ਹਲੇ।
ਉਹ ਚਾਚੇ ਕਿਤੇ ਅੱਜ ਲਾਉਣੇ ਤਾਂ ਹਨ। ਲੈ। ਜਿੱਥੇ ਲਾਉਣੇ ਤੂੰ ਉੱਥੇ ਕਹਿ, ਜੇ ਦੇਖ ਜਾ ਕੇ।
ਹਾਂ। ਆਹ ਕੀ 26 ਆ?
ਇਹ 26 ਆ, ਕੱਲ ਬੀਜੀ।
ਆਹ ਹੈ।
ਉਹ 7301।
ਇਹ ਠੀਕ ਆ ਪਨੀਰੀ ਤੇਰੀ ਯਾਰ। ਪਨੀਰੀ ਠੀਕ ਆ, ਰਾਏ ਵਾਲੀ ਨਹੀਂ ਉੱਪਰ ਜਾਂਦੀ, ਪਤਾ ਨਹੀਂ ਕਿਆ ਗੱਲ ਹੈ, ਪਤਾ ਨਹੀਂ ਡੋਜ਼ ਜ਼ਿਆਦਾ ਪਾ ਪਾਤੀ ਉਹਨੇ।
ਮੈਂ ਤਾਂ ਕੁਛ ਨਹੀਂ ਪਾਇਆ, ਮੈਂ ਤਾਂ ਉਹ ਲਿਆ ਤਾ ਇੱਕ ਮਸਾਲਾ ਜਿਹਾ, ਉਹ ਪਾਇਆ ਇਹ ਚ ਬਸ।
ਮੈਂ ਰੇਹ ਰੋਕਿਆ ਵਾ ਉਹਦਾ।
ਅੱਛਾ।
ਮੈਂ ਇੱਕ ਯੂਰੀਆ ਛਿੱਟਾ ਲਾਇਆ ਛੋਟਾ ਜਿਹਾ ਬਸ।
ਐਡੀ ਐਡੀ ਹੋ ਗਈ।
ਠੀਕ ਆ ਪਨੀਰੀ ਤੇਰੀ।
ਉਹ ਡੀ ਚ ਕੁਛ ਪਾਉਣਾ।
ਹਾਂ, ਤੇ ਕੈ ਕਿੱਲੇ ਦੀ ਬੀਜੀ ਸਮਝਦਾ ਹੋ ਤੂੰ?
ਇਹ 2 ਕਿੱਲਿਆਂ ਦੀ, 6 ਕਿੱਲੋ ਬੀਜ ਤਾਂ ਇਹ।
ਆਰਾਮ ਨਾਲ ਲੱਗ ਜਾਣੇ ਦੋ।
ਗੱਗੇ ਆਏ ਨਹੀਂ ਆ ਵੀ।
ਹਾਂ।
ਕਿਤੇ ਕੋਈ ਟਾਕੀ ਆ ਕੁਛ ਆ, ਐਨ ਜੰਮੀ ਖੜੀ ਪ੍ਰੋਪਰ।
ਠੀਕ ਹੈ, ਠੀਕ ਹੈ ਬਈ, ਠੀਕ ਹੈ।
ਹੈਂ?
ਵਧੀਆ ਹੈ ਨਾ। ਬਸ ਹੋਈ ਲਾਉਣੀ ਆਉਣੀ ਜੋਗੀ 10 ਦਿਨ ਸਹੀ।
ਹੋਰ।
ਹੋ ਗਈ।
ਹੋ ਗਈ ਹੱਥ ਜਿੱਡੀ।
ਹੋ ਗਈ ਬਸ 10 ਦਿਨ ਸਹੀ।
10 ਦਿਨ।
ਮਹੀਨੇ ਦੇ ਵਿੱਚ ਤਾਂ ਲਾਉਣੀ ਓ ਪੈਂਦੀ ਆ ਇਹ।
ਹੈਂ?
ਮਹੀਨੇ ਦੇ ਵਿੱਚ ਤਾਂ ਲਾਉਣੀ ਓ ਪੈਂਦੀ ਆ।
ਹਾਂ, 18 ਨੂੰ ਬੀਜੀ ਦੀ, 18 ਦੇ ਪਹਿਲਾਂ ਪਹਿਲਾਂ ਲਾਉਣੀ ਪੈਣੀ।
ਹੋਰ।
18, 19 ਨੂੰ।
ਹਾਂ ਯਾਰ, ਮੀਂਹ ਪੈ ਜਾਵੇ ਨਾ ਹੁਣ ਇੱਕ ਤਾਂ ਗੱਲ ਬਣ।
ਆ ਮੈਂ ਇਹਨੂੰ ਇੰਨਾ ਕੁ ਪਾ ਲਿਆ, ਇਹ ਤੁਰਦੀ ਨਹੀਂ ਉੱਪਰ ਨੂੰ, ਤੁਰੂ ਤਾਂ ਜਾਂ ਮੀਂਹ ਪਊਗਾ।
ਕੌੜੇ ਹੋ ਗਏ ਕੱਖ।
ਕੌੜੇ ਹੋ ਗਏ, ਕਹਿੰਦੇ ਚਰੀ ਖਾਨੇ ਚਰੀ, ਇਹ ਵੀ ਇੱਕ ਨੱਕ ਬੁੱਲ ਜਿਹਾ ਮਾਰਦੇ ਆ।
ਉਹੀ ਆ, ਕੌੜੇ ਹੋ ਗਏ, ਜਾਣੀ ਗਰਦ ਨਹੀਂ ਉਤਰਦੀ, ਕੰਡ ਨਹੀਂ ਉਤਰਦੀ ਇਹਨਾਂ ਦੀ, ਮੀਂਹ ਨਾਲ ਤਾਂ ਤਾਰ ਨਹੀਂ ਹੈ।
ਹੋਰ।
ਹੁਣ ਇਹ ਤੂੰ ਜਿੱਲੇ ਜਿੰਨਾ ਮਰਜ਼ੀ ਪਾਣੀ ਲਾਈ।
ਇਹ ਵੀ ਵੱਢਣੇ ਸਵਾਦ ਆ ਜੀ, ਏਡੀ ਏਡੀ ਹੋਵੇ।
ਚੱਲ ਆ ਤਾਂ ਬਹੁਤ ਬੜੀ ਆ ਹੁਣ।
ਹੁਣ ਮੈਂ ਤਾਂ ਧਾਨ ਲਾਉਣੇ ਆ, ਕਰਤਾ ਦਿੱਤਾ ਸਹੀ।
ਆਹੋ, ਫੇਰ ਲਾ ਦੇ ਵਾਢਾ ਜਾਨੂੰ ਤੇ ਇੱਥੇ ਜਾਣਾ, ਏਡੀ ਹੋ ਜਾਣੀ, ਜਾਨੀ ਚਲੇ ਜਾਣਾ।
15 15-20 ਦਿਨ ਤੱਕ ਐਨ ਹੋ ਜਾਣੀ।
ਹੋ ਜਾਣੀ। ਹਾਂ।
ਵੱਢ ਹੋ ਜਾਣੀ ਜਾਨੂੰ। 15 ਮਹੀਨਾ ਲੱਗ ਜੂਗਾ ਕਿਆ ਉੱਥੇ।
ਲੈ ਠੀਕ ਹੈ। ਏਦਾਂ ਪਿੱਛੇ ਤੁਰਿਆ ਹੋਣਾ ਫੇਰ ਹੀ ਲਿਆ ਦੇ।
ਆ ਦੇਖ ਕੇ ਕਿੱਕਣਾ ਫੁੱਟੇ ਜੀ, ਆਪਾਂ ਛੋਟੀ ਛੋਟੀ ਵੱਢੀ ਏ। ਆ ਦੇ, ਆ ਦੇ। ਇਹ ਪਰਸੋਂ ਦੀ ਵਢਾਈ ਆ।
ਪਾਣੀ ਫੇਰ ਮੰਗਦੀ ਜਿਹੜੀ ਆ।
ਉਦਣ ਭਰੀ ਆ ਹਜੇ।
ਦੇਖ ਲੈ। ਇਹਦੇ ਪਰ ਨਾ ਮੈਂ ਤੈਨੂੰ ਦੱਸਦਾ, ਇਹਦੇ ਪਰ ਹੁਣ, ਇਹਦੇ ਪਰ ਸਪਰੇਅ ਕਰ ਦੋ। ਐ ਵੱਟ ਪਰ।
ਆ ਦੇਖ ਵੱਟ। ਜਿੱਥੇ ਬੈਠ ਗਏ। ਇਹ ਤਾਂ ਬੈਠਿਆ ਨਹੀਂ ਮੈਂ ਇਹਦੇ ਪਰ।
ਇਹ ਪਰ ਬੈਠਣਾ ਕਾਹਦੇ ਆ ਤੁਸੀਂ?
ਜਿੱਦਣ ਓ ਯਾਰ ਹੁਣ ਉੱਥੇ ਤਾਂ ਲਾ ਲਈਏ ਪਹਿਲਾਂ ਗੇਤੇ ਉੱਥੇ ਲਾਉਣੇ।
ਮੇਰੀ ਗੱਲ ਤਾਂ ਹੁਣ, ਸਪਰੇਅ ਨੂੰ ਤਾਂ ਟਾਈਮ ਲੱਗਣਾ, ਸਪਰੇਅ ਕਰ ਦੋ, ਉਹਦੇ ਬਾਅਦ ਖੁਰਚ ਦੋ ਬਸ।
ਬਾੜੀ।
ਇਹਨੇ ਹੁਣ ਖੁਰਚੀ ਪਰ ਸਪਰੇਅ ਕਰੂੰਗਾ, ਉਹਦਾ ਕੀ ਫਾਇਦਾ ਫਿਰ?
ਨਾ, ਉਹ ਤਾਂ ਹੈ।
ਇਹਨੂੰ ਕੱਖ ਤੇ ਅਸਰ ਹੋਣਾ ਹੁੰਦਾ। ਜੇ ਕੱਖ ਹੋਊਗਾ ਮਾੜਾ ਮੋਟਾ।
ਬਿਲਕੁਲ।
ਫੇਰ।
ਬਾਕੀ ਆਹ ਬਣਾਈ ਤੀ ਆਪਣੀ, ਆ ਤਿੜਗੀ ਸੀ ਪੁਰਾਣੀ, ਆਹ ਨਵੀਂ ਬਣਾਈ ਆ।
ਇਹਨੂੰ ਬਾਹਰ ਕੱਢ ਕੇ ਸੁੱਟ ਦੋ।
ਰੇੜਾ ਭਰਨਾ ਉਰੇ ਤੇ ਹੁਣ।
ਹੋਰ ਕਿਆ।
ਰੇੜਾ ਭਰ ਕੇ ਚੱਕੂਗੇ।
ਥੱਲੇ ਤਾਂ ਠੀਕ ਤਾਂ ਸਭ ਦਾ ਇਹ।
ਹਾਂ, ਹਾਂ, ਆਹੀ
ਆਹ ਬਣਾਇਆ। ਚੱਲ ਹੁਣ ਸੀਮੈਂਟ ਫੁੱਲ ਤੇਜ਼ ਲੱਗਿਆ ਮੈਂ ਦਿਖਦਾ ਮੈਨੂੰ ਐਨ।
ਪੂਰਾ। ਨੇਰੂ ਮੈਂ ਲਾਇਆ।
ਉਹਦਾ ਢੱਕਣ ਕਿੱਥੇ ਗਿਆ ਯਾਰ?
ਇਹਦਾ ਰੋੜਾ ਖੋਲ ਲੇਗਾ ਕੋਈ।
ਰੋੜਾ ਰੱਖ ਦੇ।
ਉਹ ਬੰਨੂਗਾ, ਖੋਲ ਲੇਗਾ ਕੋਈ।
ਕੱਪੜਾ ਬੰਨ੍ਹ ਕੇ ਉਹ ਕਰ ਦੇ ਯਾਰ।
ਉਹ ਗੇਰ ਦੂ ਕੋਈ ਕੁਛ ਵਿੱਚ।
ਹੋਰ ਰੱਖ ਦੇ ਉੱਪਰ ਹੀ ਤੂੰ।
ਬਾਕੀ ਬਾਈ ਲਾਈਟ ਨੂੰ ਉਡੀਕਦੇ ਆ। ਆਪਾਂ ਨੇ ਪੈਂਚਰ ਲਾਤੇ, ਇਹ ਚਲਾ ਕੇ ਦੇਖਣੀ ਅੱਜ।
ਲਾਈਟ ਯਾਰ 11 ਵਜੇ ਲੱਗ ਗਈ ਆਉਣ ਹੁਣ।
ਅੱਛਾ, ਚੱਲ 11 ਵਜੇ ਆ ਜਾਵੇ।
ਇਹ ਮੈਂ ਕਹਿੰਦਾ ਕਿਤੇ ਦੇ ਵੀ ਦਿੱਤੀ ਨਾ ਫੁੱਲ ਲਾਈਟ ਹੁਣ ਧਾਨਾਂ ਕਰਕੇ।
ਨਾ, ਹਜੇ ਤਾਂ ਨਹੀਂ ਦਿੱਤੀ।
ਚਲਾਤੀ ਕਹਿੰਦੇ, ਮੈਂ ਸੁਣਿਆ ਕਹਿੰਦੇ ਚਲਾਤੀ, ਪਤਾ ਨੀ ਕਿਹੜੇ ਇਲਾਕੇ।
ਸਾਡੇ ਤਾਂ ਪਹੁੰਚੀ ਨਹੀਂ।
ਸਾਡੇ ਥੋੜ੍ਹਾ ਚੱਲ ਪਹੁੰਚਣੀ ਹੈ, ਸਾਡੇ।
ਆਹੋ ਜਿਹਦੇ, ਆਹੋ ਜਿਹਨੂੰ ਡੇਟ ਉਹਦੇ ਪਹੁੰਚ ਗਈ।
ਉਹਨਾਂ ਦੇ ਪਹੁੰਚ ਗਈ।
ਆਹੋ, ਸਭ ਤਾਂ ਬਸ ਉਹੀ ਪਨੀਰੀਆਂ ਭਰਨੇ ਜੋਗੀ ਦੇਈ ਜਾਵੇ, ਗੰਨੇ ਗੁੰਨੇ ਜੋਗੀ।
ਆਪਣੇ ਵੀ 4 ਦਿਨ ਰਹਿ ਗਏ।
ਹਾਂ।
ਆਪਣੇ ਵੀ ਆਉਣੀ ਆਉਣੀ ਓ ਆ ਹੁਣ।
ਉਹ ਲਾਇਆ ਬਾਈ ਚਾਚੇ ਹਵਾ ਵਾਲਾ।
ਲੈ ਦੇਖ ਲਿਆ ਮੈਂ, ਦੇਖ ਲਿਆ ਹਵਾ ਵਾਲਾ।
ਹਜੇ ਥੋੜਾ ਜਿਹਾ ਆਪਾਂ ਨੇ ਇੱਕ ਨਹੀਂ ਛੱਡਿਆ ਹੋਇਆ, ਚਲਾ ਕੇ ਦੇਖ ਲਈਏ ਇੱਕ ਵਾਰ।
ਇਹਨਾਂ ਨੇ ਐ ਸਾਈਡ ਤੇ ਫਸਾਇਆ ਇਹ?
ਕਿਹੜਾ?
ਆਹ ਕਿ ਪੈਪ ਦੇ ਉੱਪਰ ਹੈ ਇਹ?
ਪੈਪ ਦੇ ਉੱਪਰ ਹੈ ਨਾ।
ਪੈਪ ਤਾਂ ਆਹ ਯਾਰ।
ਪੈਪ ਆਹ। ਅੱਛਾ, ਆਹ ਪੈਪ ਥੱਲੇ ਚਲੇ ਗਏ, ਐਂ ਚਲੇ ਗਏ।
ਇਹ ਦੇਖ ਲੂੰਗੇ ਜੇ ਚੱਲ ਪਿਆ। ਇੱਥੇ ਬੈਂਡ ਪਾ ਕੇ ਇਹਨੂੰ ਐਂ ਇੱਥੇ ਲਾ ਦੂੰਗੇ ਉਹ, ਤੇ ਉਹ ਕੰਧ ਦਾ ਖੜਾ ਹੋ ਜਾਵੇ।
ਇੱਥੇ ਲਾਓ ਗੱਟੀ ਆਹ ਸਹੀ ਹੋ ਗਿਆ, ਇਹਨੇ ਹਿੱਲਣਾ ਨਹੀਂ ਫਿਰ।
ਹਾਂ।
ਮਨਿਆ ਦੁੱਗਣੀ ਵੱਧ ਜਾਣੀ ਦੀ।
ਹੋਰ ਕਿਆ, ਆਇਓ ਕਰਨਾ। ਉਹ ਦੋਏ ਬੈਂਡ ਆਉਣੇ ਆ, ਇੱਕ ਉਰੇ ਵਾਲਾ, ਇੱਕ ਉੱਥੇ ਵਾਲਾ। ਐਂ ਜਾ ਕੇ ਲਾ ਦੂੰਗੇ। ਇੱਥੇ ਟੁੱਟ ਜੂਗਾ।
ਇੱਧਰ ਲੋਟ ਆ ਜਾਣਾ ਇਹਨੇ। ਇੱਥੇ ਤੇ ਪਾ ਇੰਨਾ ਟੁੱਟਾ ਏ, ਕੰਧ ਨਾਲ ਲਾ ਦੇ ਇਹਨੂੰ ਕਲੰਪ।
ਹਾਂ, ਬਸ।
ਸਿਰੇ ਥਾਈਂ।
ਦੋ ਕਲੰਪ ਲੱਗੇ ਹੋਏ ਬਹੁਤ
ਜੇ 2 ਫੁੱਟ ਹੋਰ ਉੱਚਾ ਹੋਣਾ, ਹੋਰ ਵੀ ਹੋ ਜੂਗਾ ਇਹ।
ਦੇ ਹੋਊਗਾ ਤੇ ਪ੍ਰੈਸ਼ਰ ਨਾਲ ਜਾਊਗਾ, ਪਾਣੀ ਉਛਲੂਗਾ ਨਾ।
ਲੱਗਦਾ ਮੈਨੂੰ।
ਦੇਖੋ ਬਾਕੀ। ਬਾਕੀ ਉਧਰ ਨੂੰ ਹੈ ਢਾਲੇ ਆ। ਬਾਕੀ ਹਵਾ ਏ, ਹਵਾ ਜ਼ਰੂਰ ਨਿਕਲਣ ਜਵੇ ਭਾਈ। ਹਵਾ ਨੇ ਤਾਂ ਬਹੁਤ ਕੰਮ ਵਧਾਤਾ ਸਾਡਾ।
ਹਵਾ ਤਾਂ ਬਾਈ ਨਿਕਲਣੀ ਚਾਹੀਦੀ ਆ।
ਆ ਦੇਖ ਅੱਗੇ ਤਿੰਨੇ ਟੁੱਟੇ ਪਏ, ਪਟਾਕੇ ਪਏ ਹੋਏ ਤਿੰਨੀ ਜਗ੍ਹਾ ਤੇ। ਆਏਂ ਦੇਖ ਲੈ ਅੱਗੇ ਤੂੰ ਬਈ, ਜਿਕਣਾ ਮਿਣ ਕੇ ਫੁੱਟੇ ਪਏ ਹੁੰਨੇ ਆ। ਦਿਖਾ ਦੇ ਕੋਈ ਛੋਟਾ ਬੜਾ। ਇਹ ਆ ਲੈ, ਇਹ ਆ ਲੈ।
ਸਾਲੀ ਵਜ੍ਹਾ ਪਤਾ ਨਹੀਂ ਕਿਆ ਹੋਈ ਯਾਰ।
ਵਜ੍ਹਾ ਦੇਖ ਲੈ, ਹੁਣ ਤੇਰੇ ਸਾਹਮਣੇ ਹੀ ਹੈ ਜੋ।
ਹੈਂ?
ਵਜ੍ਹਾ ਤੇਰੇ ਸਾਹਮਣੇ ਹੀ ਹੈ ਜੋ ਹੈ।
ਫੁੱਟਣੇ ਚਾਹੀਦੇ ਨਹੀਂ ਸਾਰੇ।
ਕਿੱਥੇ ਫੁੱਟਣੇ ਚਾਹੀਦੇ ਯਾਰ? ਚੱਲ ਹੁਣ ਵੀ ਸਰ ਗਿਆ, ਉਧਰ ਪਾਣੀ ਛੱਡਿਆ ਬੰਦ ਧੋਰੇ ਫੁੱਟ ਜਾਂਦੇ।
ਹਾਂ, ਫੇਰ ਲੰਬਾ ਕੰਮ ਛੱਡ
ਫੇਰ ਲੰਬਾ ਗਾਂਹ ਛੱਡ ਜਾਣਾ।
ਚੱਲ ਇੱਕ ਵਾਰ ਟਿਕ ਗਏ ਨਾ ਹੁਣ, ਫੇਰ ਨਹੀਂ ਹਿੱਲਦੇ।
ਚੱਲ ਐਂ ਤਾਂ ਕਹਿੰਦੇ ਵੀ ਜੋ ਹੁੰਦਾ ਚੰਗਾ ਹੀ ਹੁੰਦਾ, ਮਾੜਾ ਕੁਛ ਨਹੀਂ ਹੁੰਦਾ।
ਹਾਂ। ਲੈ ਸਾਹਿਬ, ਪਨੀਰੀਆਂ ਜਨਰੇਟਰਾਂ ਨਾਲ ਲੱਗ ਗਏ ਭਰਨ।
ਹੋਰ ਯਾਰ।
ਬੀਜਣੀ ਕਿਸੇ ਨੇ ਕੋਈ ਕਰਨਾ ਹੈ।
ਕੱਲ 1 ਵਜੇ ਭੱਜ ਗਈ, 12 ਵਜੇ ਆ ਕੇ।
ਬੂਟਾ ਸਾਈ ਸੋਹਣੀ ਛੱਡੀ ਕੇ ਰੱਖੀ ਇਹਨਾਂ ਨੇ।
ਬਾ ਫੇਰ ਸਾਨੂੰ ਉਹ ਕਰਨਾ ਤਾਂ।
ਹੈਂ?
ਹਾਂ ਵੀ ਇੱਧਰ ਪਾਣੀ ਛੱਡਿਆ ਵਾ, ਫਿਰ ਨਹੀਂ ਤੁਸੀਂ ਘੜੀ ਘੜੀ ਮੋਟਰਾਂ ਪਜਾਈ ਜਾਣਾ ਤਾਂ ਬੱਲਬ ਦੇਖਣ।
ਉਹ ਲਾਈਟ ਆਈ ਵੀ ਮੇਰੀ।
ਹਾਂ, ਹੁਣ ਲਾਈਟ ਹੈਗੀ ਸੀ, ਤੁਸੀਂ ਲਾਈਨ 'ਚ ਖੜ ਕੇ ਵੋਟ ਤਾਂ ਪਾਤੀ। ਨਹੀਂ ਪਾਉਣੀ ਨਹੀਂ ਤੀ। ਸਰਕਾਰ ਕੋਈ ਵੀ ਹੁੰਦੀ, ਉਹ ਵੋਟਾਂ ਵਾਲੇ ਤਾਂ ਛੱਡਣੀ ਹੁੰਦੀ ਉਹਨੇ। ਆਹ ਕਿਆ ਕਿਸ ਰਿਹਾ ਹੋਇਆ ਤੇ?
ਹੈਂ?
ਅੰਬੀ।
ਅੰਬੀ ਘਸਾਈ ਵੀ ਚਾਹਾ।
ਸਾਰੀਆਂ ਅੰਬੀ ਘਸੀ ਵੀ ਐ, ਹੋਰ ਕਿਆ।
ਹੈਂ? ਅੰਬੀ ਘਸਾਈ ਆ।
ਸਾਰੀਆਂ ਅੰਬੀਆਂ ਹੀ ਐ। ਜਿੰਨੀਆਂ ਵੀ ਹੈਗੀਆਂ ਉਹਦੇ ਅੰਬੀਆਂ ਹੀ ਸਾਰੀਆਂ।
ਚਾਹਾ ਘਸਾਇਆ ਹੋਇਆ ਵੀ ਮੂੰਹ ਪੱਕ ਜਾਂਦਾ।
ਮੂੰਹ ਇਹਦਾ ਹੋਰ ਤਰ੍ਹਾਂ ਦਾ, ਇਹਦਾ ਚਾਹਾ ਵੀ ਹੋਰ ਤਰ੍ਹਾਂ ਦਾ ਹੈ।
ਪੱਕ ਜਾਂਦਾ ਸਾਲਾ ਚਾਹਾ ਲੱਗਿਆ ਮੂੰਹ ਨੂੰ। ਅੱਗੇ ਮੂੰਹ ਲੱਗ ਗਿਆ।
ਮੇਰੇ ਇੱਥੇ ਲੱਗ ਗਿਆ ਤਾ। ਅੱਗੇ ਦੇਖਿਆ ਕਿ ਮੂੰਹ ਪੱਕੇ ਦੇ ਪੱਕੇ, ਕਿਸੇ ਦੇ ਇੱਥੇ ਲੱਗਿਆ ਪਿਆ, ਕਿਸੇ ਦੇ ਇੱਥੇ। ਚਾਹੇ ਦਾ।
ਕੱਲ ਕਰਤਾ ਸਾਫ਼ ਉੱਥੇ ਹੈ।
ਕਿੱਥੇ?
ਉਹ ਜਿਹੜੇ ਤੂਤ ਜੇ ਪਏ ਤੇ।
ਤੂਤ ਯਾਰ ਚਾਚੇ, ਉਹ ਵੱਢ ਨਹੀਂ ਹੋਣੇ, ਉਹਨੂੰ ਅੱਗੇ ਲਾ ਦਈਏ।
ਉਹਨੂੰ ਅੱਗ ਲਾ ਦੇ, ਡੰਡੇ ਡੰਡੇ ਚੱਕ ਲਿਆ ਯਾਰ, ਹਾਂ, ਅੱਗ ਲਾ ਦੇ।
ਜਿਹੜਾ ਬਚ ਗਿਆ। ਨਾ ਤਾਂ ਯਾਰ ਉਹਨੂੰ ਹੁਣ ਕੋਈ ਉਹ ਵੱਢਦਾ ਏ ਆਪਣਾ ਆਹ।
ਲੱਗਣੇ ਨਹੀਂ ਕੁਹਾੜੀ, ਉੱਧਰ ਤਾਂ ਗਿੱਲਾ ਕੰਮ ਤਾਂ।
ਹਾਂ।
ਸੁੱਕੇ ਨੂੰ ਤੂੰ ਤੈਨੂੰ ਕੁਹਾੜੀ ਤੇ ਲਾ ਲੂੰਗਾ ਤੂੰ।
ਮੈਂ ਤਾਂ ਕਿਹਾ ਉਹਨੂੰ ਜਾਲ ਤੇ ਜਿਹੜਾ ਜਲ ਗਿਆ, ਜਲ ਗਿਆ, ਨਹੀਂ ਘਰ ਨੂੰ ਚੱਕ ਲਿਆਉਂਗਾ।
ਬਸ, ਅੱਗ ਤੇ ਲਾ ਦੋ ਥੋੜੇ ਨੂੰ।
ਹਾਂ। ਛੜੇ ਛੁੜੇ ਤੇ ਜਲੂਗੀ।
ਮੋਟਾ ਮੋਟਾ ਰਹਿ ਜਾਣਾ, ਛਿੱਟੇ ਛੁੱਟੇ ਛਾਂਗ ਹੋਣਾ ਨਹੀਂ ਉਹਨੇ।
ਹਾਂ।
ਨਾ ਕੁਹਾੜੀ ਨੇ ਵੱਢਣਾ ਸੁੱਕਿਆ ਪਿਆ ਇਹ।
ਸਾਡੇ ਸਿਆਲ ਚ ਕੰਮ ਆਊਗਾ।
ਕਿਤੇ ਉਈਓ ਥੋੜੋ ਕਿਹਾ ਯਾਰੀ ਜੱਟ ਦੀ ਤੂਤ ਦਾ ਮੁੱਛਾਂ ਕਦੇ ਨਹੀਂ ਵਿਚਾਲੇ ਟੁੱਟਦੀ। ਤੂਤ ਚੀੜਾ ਹੁੰਦਾ ਹੈ। ਸਮਝਿਆ?
ਹੋਰ ਕਿਆ।
ਇਹ ਤਾਂ ਸਾਲਾ ਪਪੂਲਰ ਨਹੀਂ ਟੱਕ ਲੱਗਣ ਦਾ ਸੁੱਕ ਜਾਵੇ।
ਮੂੰਹ ਬਣਾਉਂਦੀ ਕੁਹਾੜੀ।
ਮੂੰਹ ਬਣਾਉਂਦੀ ਤਾਂ ਤੂਤ ਹੈ।
ਤੂਤ ਤਾਂ ਨਾਲੇ ਹੁੰਦਾ ਵੀ ਹੈ ਵੀ ਉਹ ਆਏ ਆ, ਮੈਂ ਕਹਿੰਦਾ ਦੋ ਆ, ਪਤਾ ਨਹੀਂ ਇੱਕ ਆ।
ਦੋ ਤਾਂ ਨਾਲੇ ਫਿਰ ਜਿੱਥੇ ਗੱਠ ਆ ਉਹਦੀ, ਉਹ ਦੇਖ ਲਾ, ਉਹਨੇ ਹਿੱਲਣਾ ਉੱਥੇ ਤੇ।
ਨਾ, ਨਾ, ਮੈਂ ਤਾਂ ਪਹਿਲਾਂ ਹੀ ਕਹਿੰਦਾ ਵੀ ਇਕੱਠੀ ਜਿਹੀ ਕਰਕੇ ਅੱਗ ਲਾ ਦਿਓ ਉਹਨਾਂ ਨੂੰ।
ਤੁਸੀਂ ਵੀ ਚਾਚੇ ਹੁਣ ਉਹ ਲਵਾ ਦਿਓ ਉਰੇ।
ਹਵਾ ਲਾਉਣ, ਅੱਜ ਲਾ ਦੇਣਾ ਉੱਥੇ ਦੇ ਦੇ। ਆ ਉੱਥੇ ਲਾ।
ਇਹ ਜਿਹੀ ਲਾ ਦਿਓ ਪਾਈਪ।
ਪਾਈਪ ਲਾ ਦੂੰਗੇ, 3 ਇੰਚੀ ਲਾ ਦੂੰਗੇ।
ਹਾਂ, ਮੈਂ ਦੋ ਲਾਤਾ, ਦੋ ਮੈਂ ਇੱਕ ਉੱਧਰ ਲਾਤਾ ਸਿਰੇ ਪਰ।
ਠੀਕ ਹੈ।
ਮੇਰੇ ਇੱਥੇ ਲੋਟ ਨਹੀਂ ਆਇਆ ਗੱਭੇ, ਮੈਂ ਇੱਕ ਗੱਭੇ ਵੀ ਰਖਾ ਦੇਣਾ ਤਾ। ਸੜਕ ਕਰਕੇ ਤੈਨੂੰ ਪਤਾ ਵੀ ਟੁੱਟ ਜਾਣਾ ਉਹਨੇ।
ਠੀਕ ਹੈ, 10 ਕੁ ਫੁੱਟ ਦਾ ਟੋਟਾ ਅਸੀਂ ਲਾ ਦੇਣਾ। ਆ ਦੱਸਦਾ।
ਹਾਂ, ਇਹ 10 ਦੱਸਦੇ ਆ। ਉਹ ਤਾਂ ਨਹੀਂ ਉਛਲਦਾ ਮੇਰਾ।
ਇਹ ਕਿੱਥੇ ਲਾਇਆ ਕਹਾਂ ਹੁਣ ਤਾਂ?
ਸਿਰੇ ਪਰੇ।
ਅੱਛਾ, ਉਹਦੇ ਕੋਲ, ਚੱਠੇ ਕੋਲ।
ਹਾਂ, ਚੱਠੇ ਦੇ ਮੂਹਰੇ ਲਾਤਾ ਥੋੜੀ ਜਿਹੀ।
ਠੀਕ ਹੈ।
ਉੱਥੇ ਭਰਿਆ ਭਰਿਆ ਦਾ ਨਾ ਪਾਣੀ, ਹਾਂ। ਪਿੱਛੇ ਹਵਾ ਨਿਕਲੀ ਜਾਊਗੀ ਫਿਰ।
ਆਹੋ। ਅੱਜ ਗਰਮੀ ਜ਼ਿਆਦਾ ਨਹੀਂ ਪਈ?
ਗਰਮੀ ਅੱਜ ਹੋਰ ਤਰ੍ਹਾਂ ਦਾ ਮੌਸਮ ਹੋਇਆ ਪਿਆ, ਗੁੰਮ ਜਿਹਾ।
ਗੁੰਮ ਜਿਹਾ ਹੋਇਆ ਪਿਆ, ਜਮਾ ਹੀ, ਜਮਾ ਹੀ ਗੁੰਮ, ਗੁੰਮ ਕੇ ਜਮਾ ਹੀ ਗੁੰਮ ਹੈ।
ਸਾਝਰੀ ਹੋ ਗਈ ਦੀ ਲੈ, 8 ਵਜੇ ਆ।
ਗਰਮੀ ਚ ਹੁੰਦੀ ਧੁੱਪ ਮਾ ਖੜ ਨਹੀਂ ਹੁੰਦਾ। ਮੈਂ ਪਾਣੀ ਪਿਲਾਉਣ ਲੱਗ ਗਿਆ।
ਕਾਹਨੂੰ? ਅੱਛਾ।
ਸਾਨੂੰ।
ਅੱਛਾ, ਅੱਛਾ।
ਮੈਂ ਖੜ ਨਹੀਂ ਤਾਂ ਹੁੰਦਾ ਬਾਈ ਇੱਥੇ ਕੋਲ।
ਹਰਸ਼ਵੀਰ?
ਹਰਸ਼ਵੀਰ ਗਿਆ ਕੰਪਿਊਟਰ ਚਲਾ ਕੇ ਉੱਥੇ ਮਾਰਨ।
ਗੱਗੇ ਦੇ ਮਾਰਨਾ ਅੱਜ, ਹੈ?
ਗੱਗੇ ਦੇ ਮਾਰਨਾ, ਛਿੰਮੇ ਦੇ ਮਾਰਨਾ।
ਡੈਡੀ ਨੇ ਤਾਂ ਹੀ ਧੂਠ ਵਾਲੀ ਪਈ ਆ।
ਭਾਵਾਲ ਮਾਰ ਕੇ ਆਉਣਾ, ਫਿਰ ਗੜੀ ਪਤਾ ਨਹੀਂ ਕਿੱਥੇ ਜਾਣਾ ਇੱਧਰ।
ਅੱਛਾ।
ਅੱਜ ਦਿਹਾੜੀ ਦਾ ਕੰਮ ਹੈ ਪੂਰਾ ਗੱਡ ਕੇ।
ਤਾਂ ਵਧੀਆ ਆਹੀ ਦਿਨ ਆ।
ਹੋਰ ਕਿਆ, ਫਿਰ ਧਾਨ ਵੀ ਲਾਉਣ ਲੱਗ ਜਾਣਾ ਬਾਈ।
ਹਾਂ, ਫਿਰ ਤੁਹਾਡੇ ਕੋਲ ਵੀ ਟਾਈਮ ਹੋਣਾ। ਆਹ ਸੀਨ ਆ।
ਫਿਰ ਅਸੀਂ ਤਾਂ ਕੱਦੂ ਰਾਤ ਨੂੰ।
ਜੇ ਲਾਈਟ ਦਿਨ ਚ ਆਈ।
ਜਨਰੇਟਰ, ਮੈਂ ਤਾਂ ਟਰੈਕਟਰ ਖੜਾਉਣਾ, ਕੱਦੂ ਕਰਕੇ ਹੀ ਆਉਣਾ ਉੱਥੇ ਤੇ ਕਿਹੜਾ ਘੁੰਮੀ ਜਾਊਗਾ, ਇੰਨਾ ਦਾ ਪੈਟਰੋਲ, ਮੋਟਰਸਾਈਕਲ ਤੇ ਪੈਟਰੋਲ ਲੱਗ ਲੈਣਾ। ਉੱਥੇ ਤਾਂ ਕੱਦੂ ਕਰਕੇ ਹੀ ਆਉਣਾ ਬਸ ਅਸੀਂ।
ਇਹਨਾਂ ਨੂੰ ਪਤਾ ਕਿਆ ਫਾਇਦਾ ਹੈ? ਅੱਜ ਮੰਨ ਲਾ 2 ਕਿੱਲੇ ਗਿੱਲੇ ਹੋ ਗਏ ਇਹਨਾਂ ਦੇ ਉੱਥੇ।
ਹਾਂ।
ਇਹ 4 ਕਿੱਲਿਆਂ ਦਾ ਜਨਰੇਟਰ ਲਾ ਕੇ ਹੀ ਕੰਮ ਨਿਬੇੜੇ। ਕਾਹਤੇ ਅੱਧਾ ਘੰਟਾ, ਯਾਰ ਘੰਟਾ, ਘੰਟਾ ਆਉਣੇ ਨੂੰ ਲੱਗਦਾ ਟਰੈਕਟਰ, ਘੰਟਾ ਜਾਣੇ ਨੂੰ।
ਟਰੈਕਟਰ ਘੰਟਾ ਜਾਣੇ
ਜੇ 2 ਘੰਟੇ ਤੋਂ ਉੱਥੇ ਜਨਰੇਟਰ ਲਾ ਲੂੰਗਾ।
ਹਾਂ, ਉਹ ਫਾਇਦੇ 'ਚ ਹੈ।
ਗੱਲ ਉੱਥੇ ਹੀ
ਇੱਕ ਵਾਰੀ ਲੱਗ ਗਏ, ਹਾਂ। ਫੇਰ ਪਾਣੀ ਪੂ ਸੁੱਕਦਾ ਨਹੀਂ।
ਫੇਰ ਨਹੀਂ ਸੁੱਕਦਾ।
ਇੱਕ ਨਹੀਂ ਕਰਨਾ ਸੀ ਉੱਥੇ। ਉੱਥੇ ਜੇ ਟਰੈਕਟਰ ਰੱਖਣਾ ਉੱਥੇ ਹੀ। ਉੱਥੇ ਹੀ ਲੈ ਜਾਣਾ ਪੂਰੀ ਬਿਸਤਰਾ ਮੈਂ ਤਾਂ।
ਚਾਰ ਉੱਧਰਲੇ, ਇਹ ਪੰਜ ਇੱਧਰ ਆ ਨਾ।
ਹਾਂ, 9 ਕਿੱਲੇ ਆ।
9 ਕਿੱਲੇ ਆ।
ਉੱਲੇ ਨੂੰ ਨਹੀਂ ਗੇੜਾ ਪੈਣਾ। ਜੇ ਕਿਤੇ ਪਾ ਦੇਵੇ ਮਹਾਰਾਜ ਮੀਂਹ, ਫੇਰ ਤਾਂ ਕੱਦੂ ਦਾ ਨੱਠਿਆ ਫਿਰਨਾ ਪਾਣੀ ਫੇਰ ਤਾਂ।
ਉਹ ਮੀਂਹ ਨਾਲ ਚਾਚੇ ਮਾੜੀ ਮੋਟੀ ਹਵਾ ਆ ਜਾਂਦੀ।
ਯਾਰ ਮਾੜਾ ਮੋਟਾ ਤਾਂ ਭਾਵੇਂ, ਮੇਰੀ ਗੱਲ ਸੁਣ ਲੈ, ਹੁਣ ਤੂੰ ਧਾਨ ਲਾਉਣ ਲੱਗ ਜਾਣਾ 15 ਤਰੀਕ ਨੂੰ।
ਮੀਂਹ ਨਹੀਂ ਹੈ।
ਉੱਧਰ ਧਾਨ ਲਾਉਣ ਲੱਗ ਗਏ, ਉੱਧਰ ਗੰਨੇ ਦੇ ਪਾਣੀ ਮੰਗਣੇ ਆ।
ਪਿਛਲੇ ਸਾਲ ਅੱਗੇ ਦੋ ਵਾਰ ਪਨੀਰੀਆਂ ਪਰ ਮੀਂਹ ਪਿਆ, ਇੱਕ ਵਾਰ ਤਾਂ ਕਹਿੰਦੇ ਖਰਾਬ ਕਰਤੀ ਮੀਂਹ ਨੇ।
ਹਾਂ।
ਹੈਨਾ?
ਹਾਂ।
ਇੱਕ ਵਾਰ ਗੱਭੇ ਜੇ ਪਿਆ ਬਹੁਤ।
ਹੋਰ?
ਹੁਣ ਤਾਂ ਨਾ ਮੂਹਰੇ ਨਾ ਪਿੱਛੇ।
ਭਰ ਕੇ ਪਏ ਆ।
ਹਾਂ, ਪੂਰੇ।
ਇਹ ਵਾਰ ਨਹੀਂ ਮੀਂਹ ਪੈਣੇ ਆ। ਮੈਂ ਤੈਨੂੰ ਤੁਹਾਨੂੰ ਕੱਦਾ ਕਹਿਣਾ ਵੀ ਮੀਂਹ ਨਹੀਂ ਪੈਣੇ ਆ, ਪਰ
ਘੱਟ ਹੈ ਮੀਂਹ ਕਹਿੰਦੇ।
ਬਰਸਾਤ ਘੱਟ ਐ ਐਤਕੀ।
ਹਾਂ।
ਚੱਲ ਦੇਖੋ ਮਹਾਰਾਜ ਜਾਣੇ। ਆਏਂ ਤਾਂ ਮਾੜੇ ਮੋਟੇ ਤਾਂ ਪਾਊਗਾ ਹੀ ਯਾਰ।
ਐਂ ਤਾਂ ਨਹੀਂ।